Welcome ਜੀ, welcome, welcome.
ਕੀ ਹਾਲ ਚਾਲ ਨੇ? ਲਓ ਜੀ, ਲਓ, ਬਹੁਤ ਬਹੁਤ ਮੁਬਾਰਕਾਂ ਤੁਹਾਨੂੰ।
ਇਹ ਬਾਈ ਤਰੀਕ ਨੇ ਆਪਣਾ ਫੁੱਟਬਾਲ ਦਾ ਪਲੇਅਰ।
ਪਿੱਛੇ, ਪਿੱਛੇ। ਇੱਕ ਮਿੰਟ, ਇੱਕ ਮਿੰਟ। ਪਿੱਛੇ ਹੋ ਜਾ, ਪਿੱਛੇ।
ਚਲੋ ਜੀ। ਇੱਧਰ ਝਾਕੋ ਜੀ ਮਾੜਾ ਇੱਧਰ ਵੀ, ਕਮਲ ਜੀ।
ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ ਅੰਕਲ, ਥੋੜਾ ਪਿੱਛੇ ਕਰੋ ਬਸ, ਆਰਾਮ ਨਾਲ। ਕਮਲ ਜੀ, ਇੱਕ ਮਿੰਟ ਜੀ, ਇੱਕ ਮਿੰਟ, ਪਤਾ ਕੀ, ਐਂ ਨਾ ਕਰੋ, ਆਰਾਮ ਨਾਲ ਸਾਰੇ ਥੋੜਾ ਪਿੱਛੇ ਕਰੋ, ਪਿੱਛੇ ਕਰੋ।
ਫੋਟੋ ਕੱਟੋ।
ਪਾਵਾਂਗੇ, ਉਹਦਾ ਹੋਰ ਪਾਵਾਂਗੇ, ਮੈਨੂੰ ਪਤਾ ਸਾਰਿਆਂ ਦੇ।
ਫੋਨ ਚੱਕ ਲੈ ਮੇਰਾ, ਮੇਰਾ ਫੋਨ ਵੀ ਗੱਡੀ 'ਚ ਪਿਆ।
ਆ ਵੀ ਤਰ੍ਹਾਂ ਦਾ ਕਿ ਦਿਮਾਗ ਤੋਂ ਇਹ ਬਾਈ ਕੈਨੇਡਾ ਤੋਂ ਪਹਿਲਾ ਦਿਲ ਹੈ ਜਿਹੜਾ ਇਹ।
ਉਹ ਮੈਂ ਕਿਤੇ ਬਿਜ਼ੀ ਹੈ ਜੀ, ਬਾਅਦ ਚ ਕਰ ਲੂੰਗਾ। ਇੱਥੇ ਹੀ ਰਖਾ ਦੇ ਬਸ, ਉਹ ਚਾਦਰ ਪਾਸੇ ਕਰਕੇ ਕਮਰੇ ਰਖਾ ਦੇ। ਓਕੇ, ਪੈਸੇ ਦੇ ਦੀਏ 200 ਰੁਪਏ।
ਆ ਤੂੰ ਇਹਦੇ ਹਾਰ ਪਾ ਸਕਦੇ ਇਹਦੇ ਤੇ। ਇੱਧਰ ਉਹ ਕਹਿ ਮੇਰੇ ਵੀ।
ਇੱਕ ਮਿੰਟ, ਇੱਕ ਮਿੰਟ ਯਾਰ। ਇਹ ਪਿੱਛੇ ਖੜੋ। ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ।
ਆ ਜਾ ਪੁੱਤਰਾ, ਆ ਜਾ। ਜਗਰੂਪ ਸਿੰਘ ਬਰਾੜ ਸਾਡਾ ਅਜ਼ੀਜ਼ ਸ਼ਾਗਿਰਦ ਆ, ਮੇਰੇ ਬ੍ਰਦਰ ਦਾ ਇੰਟਰਨੈਸ਼ਨਲ ਬਾਸਕਟਬਾਲ ਦਾ ਪਲੇਅਰ ਆ ਤੇ ਇਹਨੇ ਰਜਿੰਦਰਾ ਕਾਲਜ 'ਚ ਵੀ ਪੜ੍ਹਿਆ ਹੈ ਤੇ ਕੋਟਕਪੂਰੇ ਸ਼ਹੀਦ ਭਗਤ ਸਿੰਘ ਪ੍ਰੋਫੈਸਰ ਰਿਹਾ ਹੈ ਤੇ ਕੋਆਰਡੀਨੇਸ਼ਨ ਕਲਾਸ 1 ਅਫਸਰ ਪੰਜਾਬ 'ਚ ਰਿਹਾ ਹੈ ਤੇ 16 ਸਾਲ ਲਗਭਗ ਦਾ ਐਮਐਲਏ ਆ ਉੱਥੇ ਸਰੀ ਦਾ ਤੇ ਦੋ ਵਾਰਾਂ ਮਿਨਿਸਟਰ, ਦੂਜੀ ਵਾਰਾਂ ਕੈਬਨਿਟ ਮਿਨਿਸਟਰ, ਹੁਣ ਪਹਿਲਾਂ ਰਾਜ ਮਿਨਿਸਟਰ ਸੀਗਾ। ਇਹ ਚਾਰੇ ਮਿਨਿਸਟਰਾਂ ਦੀ ਜਿਹੜੀ ਆਪਾਂ ਪਾਰਟੀ ਪਿਛਲੇ ਸਾਲ ਕੀਤੀ ਸੀਗੀ ਇੱਥੇ ਜੀ, ਉਹ ਇਹਨਾਂ ਦੀ ਫੋਟੋ ਦੇ ਕੇਕ ਲਾ ਕੇ ਉਦੋਂ ਕੀਤੀ ਸੀ।
ਸੈਲੀਬ੍ਰੇਟ ਕੀਤੀ।
ਤੇ ਹੁਣ ਇਹ ਮੇਰੇ ਜਨਮ ਤੇ ਹਾਜ਼ਰ ਹੋਇਆ ਹੈ ਤੇ ਅੰਦਰ ਬਹਿ ਕੇ ਆਪਾਂ ਗੱਲਾਂ ਕਰਾਂਗੇ। ਜਨਮ ਦਿਨ ਦੀਆਂ ਮੁਬਾਰਕਾਂ। ਤੇ ਇਦੋਂ ਵੱਡੀ ਗੱਲ ਕੀ ਹੈ, ਪ੍ਰੋਫੈਸਰ ਦਰਸ਼ਨ ਸਿੰਘ, ਤੁਹਾਡੀ ਹੀਰੇ ਕਲੱਬ ਦੀ, ਇੱਧਰ ਆ ਜਾਓ ਗਾਂਹ ਨੂੰ, ਸਾਰੇ ਹੀਰੇ ਕਲੱਬ ਵਾਲੇ ਮੂਹਰੇ ਹੋ ਜਾਓ।
ਅੰਦਰ, ਅੰਦਰ।
ਸਾਡੇ 'ਚ ਪਹੁੰਚੇ ਕੈਨੇਡਾ ਤੋਂ ਕੈਬਨਿਟ ਮੰਤਰੀ ਜਗਰੂਪ ਸਿੰਘ ਜੀ।
ਸੰਧੂ ਸਾਹਿਬ, ਅੰਦਰ ਚੱਲ ਕੇ ਕਰਦੇ
ਪ੍ਰੋਫੈਸਰ ਦਰਸ਼ਨ ਸਿੰਘ ਸੰਧੂ ਜੀ ਨੂੰ ਉਹਨਾਂ ਦੇ ਜਨਮ ਦਿਨ ਤੇ ਮੁਬਾਰਕਬਾਦ ਦੇਣ ਵਾਸਤੇ ਪਹੁੰਚੇ ਨੇ।
ਸਰ, ਇੱਕ ਫੋਟੋ ਕਰਨੀ, ਇੱਕ ਮਿੰਟ ਜੀ ਸਰ, ਇੱਕ ਮਿੰਟ।
ਜਿਹੜੀ ਗੱਲ ਹੈ ਵੀ ਇਹ ਹੀਰੇ ਕਲੱਬ ਦੀ ਚੀਫ ਪੈਟਰਨ ਹੋਣ ਤੇ ਮੇਰੀ ਸ਼ਾਨ ਨਹੀਂ, ਇਹ ਹੀਰੇ ਵੈਲਫੇਅਰ ਕਲੱਬ ਦੀ ਸ਼ਾਨ ਆ। ਜਿਹੜੇ ਕੈਨੇਡਾ ਦੇ ਜਿਹੜੇ ਹੈਗੇ ਆ ਕੈਬਨਿਟ ਮਿਨਿਸਟਰ, ਉਹ ਸਾਡੇ ਜਨਮ ਦਿਨ ਤੇ ਇੱਥੇ ਮਿਲਣ ਆਏ ਆਪਣੇ।
ਵੈਰੀ ਗੁੱਡ ਜੀ,
ਬਹੁਤ ਬਹੁਤ ਧੰਨਵਾਦ ਕਰਦਾ ਹੋਇਆ। ਲਓ ਹਰਿੰਦਰ, ਹਰਿੰਦਰ ਇੱਧਰ ਆ।
ਨਾ ਕੋਈ ਸੀਨ।
ਤੇਰੇ ਹਰਿੰਦਰ ਦੇ ਪਾਉਣਾ ਮੇਰੇ ਤੇ। ਇੱਧਰ ਹਰਿੰਦਰ, ਹਾਂ, ਮੈਂ ਤਾਂ ਦੱਸਦਾ ਉਹਦੇ। ਇਹ ਹਰਿੰਦਰ ਸਿੰਘ ਆ, ਐਡਾ ਤਕੜਾ ਕਲਾਕਾਰ ਆ। ਯਾਰ ਤੂੰ ਮੈਨੂੰ ਇਹ ਦੱਸ ਜਿਹੜਾ ਕਲਾ ਵੀ ਵਿਖਾਵਾਂਗੇ ਤੇ ਕੈਨੇਡਾ ਚ ਇਹਨੇ ਆਪਣੇ ਖਾੜੇ ਲਾਉਣੇ ਕੈਨੇਡਾ ਅਮਰੀਕਾ ਚ, ਮੈਂ ਸੁਣਿਆ ਜੋ।
ਹੋ ਜਾਗਾ।
ਸਾਡੇ ਸਾਰੇ ਕਿੰਗ ਮੇਕਰ।
ਕਿੰਗ ਮੇਕਰ ਹੈ, ਕਿੰਗ ਮੇਕਰ ਚੀਫ ਸਾਡੇ ਐਡਵਾਈਜ਼ਰ ਹੈ। ਇਹ ਇਹਨਾਂ ਦੀ ਵੈਨ ਆ, ਅਸੀਂ
ਸਰ, ਥੋੜਾ ਪਾਸੇ ਲਓ, ਚਾਨਣ ਪੈਣਾ, ਚਾਨਣ ਪੈਣਾ ਸਰ।
ਗੱਬੂ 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 ਇਹਨਾਂ ਕਾ।
ਹਾਂ ਸਰ, ਥੋੜਾ ਥੋੜਾ ਪਿੱਛੇ, ਇੱਕ ਮਿੰਟ।
ਥੋੜੇ ਖੁੱਲੇ ਹੋ ਜਾਓ, ਖੁੱਲੇ ਹੋ ਜਾਓ।
ਸਰ, ਚਾਨਣ ਪੈ ਰਿਹਾ।
ਨਾਲ ਕਿੱਥੇ ਗਿਆ ਆਪਣਾ ਫਲਾਸੀ ਫਲਾਸੀ, ਇੱਧਰ ਤਾਂ ਆ ਜਾ ਹੁਣ।
ਇੱਕ ਮਿੰਟ ਸਰ, ਥੋੜਾ ਜਿਹਾ।
ਸਰ ਜੀ, ਖੜ ਜਾਓ।
ਅੰਦਰ ਅੰਦਰ ਜਾਣ ਪਛਾਣ ਕਰਾਉਣੀ ਆ ਸਾਰਿਆਂ ਦੀ, ਅੰਦਰ ਭੱਗ ਕੇ।
ਹਾਂਜੀ, ਕੋਈ ਨਹੀਂ, ਕੋਈ
ਇੱਕ ਮਿੰਟ ਸਰ, ਸੰਧੂ ਸਾਹਿਬ, ਥੋੜਾ ਇੱਧਰ ਸਿੱਧਾ ਝਾਕੋ ਜੀ ਸਰ।
ਇੱਧਰ ਆ, ਇੱਧਰ ਆ ਯਾਰ ਅੱਗੇ।
ਇੱਧਰ ਦੇਖੋ ਜੀ।
ਸਰ, ਇੱਧਰ ਦੇਖੋ।
ਸਰ ਜੀ, ਇੱਧਰ ਝਾਕੋ। ਖੜ ਜਾਓ। ਹਾਂਜੀ ਸਰ।
ਇੱਕ ਮਿੰਟ ਸਾਰੇ ਰੁਕੋ, ਇੱਕ ਮਿੰਟ।
ਹੋ ਗਿਆ?
ਹਾਂ, ਹੋ ਗਿਆ।
ਇੱਕ ਮਿੰਟ ਸਰ, ਇੱਕ ਮਿੰਟ।
ਕਰ ਲੈ।
ਇਹ ਇੰਤਜ਼ਾਰ ਬਹੁਤ ਕਰ ਰਹੇ ਸਰ, ਅੱਧਾ ਪੌਣਾ ਘੰਟਾ ਵਿਚਾਰੇ ਇੱਥੇ ਖੜੀਆਂ ਨੇ, ਅੱਧਾ ਘੰਟਾ। Welcome ਕਰੋ ਜੀ। ਤੁਸੀਂ ਆਸ਼ੀਰਵਾਦ ਦਿਓ ਸਾਰਿਆਂ ਨੂੰ ਜਿਹੜਾ ਦੇਣਾ ਜੀ, ਜਿੱਦਾਂ ਦਾ।
ਆਸ਼ੀਰਵਾਦ ਦਾ ਡਾਲਰਾਂ 'ਚ ਦੇਵਾਂਗੇ।
ਤੇ ਮੈਂ ਤਾਂ ਕਿਹਾ ਜਿੱਦਾਂ ਦਾ ਦੇਣਾ, ਮੈਂ ਤਾਂ ਕਹਿੰਦਾ ਮਹਾਰਾਜ ਜੀ, ਮੈਂ ਤਾਂ ਕਿਹਾ ਜਿੱਦਾਂ ਦਾ ਦੇਣਾ ਆਸ਼ੀਰਵਾਦ ਉਹਦਾ।
ਰਾਜੂ ਨੇ ਕੱਢੀ, ਹੋਰ ਬਥੇਰੇ ਮੁੰਡੇ ਆਪਣੇ ਕਰੀ ਜਾਂਦੇ ਆ।
ਆਓ ਜੀ।
ਉਹ ਬਿੰਦੂ ਦੀ ਗ੍ਰੇਟ, ਕੈਸੇ ਹੋ?
Welcome ਪੁੱਤਰ ਜੀ, ਇਹ ਸਾਡੇ ਇੱਥੇ। ਆਓ ਬੈਠੋ, ਪਹਿਲਾਂ ਆਪਾਂ ਸਾਰਿਆਂ ਦੀ ਜਾਣ ਪਛਾਣ ਕਰਾਂਗੇ।
ਅੱਜ ਦੇ ਚੀਫ ਗੈਸਟ ਸਰਦਾਰ ਜਗਰੂਪ ਸਿੰਘ ਜੀ ਬਰਾੜ, Minister of State for Trade, British Columbia, Canada.
ਇਹ ਜੋਗਾ ਭੱਠੇ ਵਾਲਾ ਜੀ ਆਪਣਾ। ਆਓ ਬੈਠੋ ਪੁੱਤਰਾ। ਆਇਆ ਕਰੋ ਯਾਰ, ਕੁਰਸੀਆਂ ਸਾਰੇ ਪਿੱਛੋਂ ਐਂ ਨੂੰ ਕਰ ਲਓ। ਦੋਨੇ ਉਹ ਪਿੱਛੋਂ ਵਾਲੀਆਂ ਕੁਰਸੀਆਂ ਐਂ ਸਾਰੇ। ਐਂ ਨੂੰ ਕਰ ਲਓ ਤੇਰਾ ਬੰਦੀ। ਹਾਂਜੀ, ਲਓ ਜੀ, ਇੱਥੇ ਆ ਜਾਓ ਬਾਹਰ, ਇੱਥੇ ਆ ਜਾਓ।
ਸੰਧੂ ਸਾਹਿਬ ਨੂੰ ਬੋਲੋ ਤੁਸੀਂ।
ਪਲੀਜ਼। ਜਿਨ੍ਹਾਂ ਦਾ ਅੱਜ 77ਵਾਂ ਜਨਮ ਦਿਨ ਹੈ, ਇਸ ਮੁਬਾਰਕ
ਮੁੱਖ ਮੰਤਰੀ ਹੈ, ਉਹ ਵੀ ਭਾਰਤੀ ਮੂਲ ਦੀ ਔਰਤ ਹੈ, ਨਿੱਕੀ।
ਸੋ ਸਾਡੇ ਤੇ ਕਾਨੂੰਨ ਬਣਦੇ ਸੀ, ਅਸੀਂ ਕਾਨੂੰਨ ਬਣਾਉਣ ਵਾਲੇ ਆਪ ਬਣ ਗਏ। ਬੜੀ ਵੱਡੀ ਭਾਈਚਾਰੇ ਦੀ ਅਚੀਵਮੈਂਟ ਹੈਗੀ ਹੈ। ਜਿਵੇਂ ਜਿਵੇਂ ਅਸੀਂ ਕਾਨੂੰਨ ਦੇ ਜਿਹੜੀ ਇਹਨਾਂ ਜਗ੍ਹਾ ਦੇ ਵਿੱਚ ਆਪਣੀ ਥਾਂ ਬਣਾਈ, ਉਹਦੇ ਨਾਲ ਨਾਲ ਜਿਹੜੇ ਆਰਥਿਕ ਵਿਕਾਸ ਸਾਡੇ ਲੋਕਾਂ ਦਾ ਹੋਇਆ। ਪਹਿਲੇ ਲਗਭਗ 80 ਸਾਲ ਅਸੀਂ ਕਰਮਚਾਰੀ ਵਰਗ 'ਚ ਰਹੇ ਹਾਂ। ਸਾਰੇ ਨੌਕਰੀਆਂ ਉੱਥੇ ਲੱਭਣ ਗਏ ਸੀ, ਨੌਕਰੀਆਂ ਕੀਤੀਆਂ, ਮਿੱਲਾਂ ਦੇ ਵਿੱਚ, ਫਾਰਮਾਂ ਦੇ ਵਿੱਚ ਲੋਕਾਂ ਨੇ ਨੌਕਰੀਆਂ ਕੀਤੀਆਂ। ਲੇਕਿਨ ਜਦੋਂ ਸਾਨੂੰ ਵੋਟ ਦਾ ਹੱਕ ਮਿਲਿਆ, ਉਹਦੇ ਵਿੱਚ ਸਾਡੇ ਬਹੁਤ ਸਾਰੇ ਲੋਕਾਂ ਨੇ, ਇਕੱਲੇ ਅਸੀਂ ਭਾਰਤੀ ਮੂਲ ਦੇ ਲੋਕਾਂ ਨੇ ਜਾਂ ਪੰਜਾਬੀ ਲੋਕਾਂ ਨੇ ਇਕੱਲੀ ਲੜਾਈ ਨਹੀਂ ਲੜੀ, ਸਾਡੇ ਨਾਲ ਕੈਨੇਡੀਅਨ ਲੋਕ ਜਿਹੜੇ ਇਨਸਾਫ ਪਸੰਦ ਲੋਕ ਸੀ, ਖਾਸ ਕਰਕੇ ਜਿਹੜੀਆਂ ਯੂਨੀਅਨ ਸੀਗੀਆਂ, ਉਹਨਾਂ ਨੇ ਉਹ ਸਾਡੇ ਨਾਲ ਲੜਾਈ ਕੀਤੀ ਆਪ ਆ ਕੇ। ਤੇ ਫਿਰ ਜਦੋਂ ਯੂਨੀਅਨ ਦੇ ਵਿੱਚ ਅਸੀਂ ਚਲੇ ਗਏ।
ਵਾਹ ਜੀ ਵਾਹ।
ਜਿੱਥੇ ਜਿਹੜਾ ਅੱਜ ਐਸੇ ਵੀ ਸਾਡੇ ਬਿਜ਼ਨਸਮੈਨ ਹੈਗੇ ਜਿਨ੍ਹਾਂ ਦੇ ਕੋਲੇ 500-500 ਬੰਦਾ, 700-700 ਬੰਦਾ ਕੰਮ ਕਰਦਾ, 15-20 ਵਾਲੇ ਬਹੁਤ ਜ਼ਿਆਦਾ। ਸੋ ਇਹ ਵੀ ਇੱਕ ਬਹੁਤ ਵੱਡੀ ਜਿਹੜੀ ਤਰੱਕੀ ਹੈ, ਉਹ ਭਾਈਚਾਰੇ ਨੇ ਕੀਤੀ ਹੈ। ਇਸੇ ਤਰੀਕੇ ਨਾਲ ਤਰੱਕੀ ਕੀਤੀ ਗਈ। ਜਿਹੜੇ ਬਾਕੀ ਦੀਆਂ ਫੀਲਡ ਆਪਾਂ ਜੇ ਇਕੱਠੀਆਂ ਕਰ ਲਈਏ, ਜਿਹੜੀਆਂ ਸੋਸ਼ਲ ਸਾਈਡ ਦੇ ਉੱਤੇ ਡਾਕਟਰ ਨੇ, ਸਾਡੇ ਸੌਵਾਂ ਦੀ, ਹਜ਼ਾਰਾਂ ਦੀ ਗਿਣਤੀ ਡਾਕਟਰ ਨੇ, ਟੀਚਰ ਨੇ, ਨਰਸਿਸ ਨੇ, ਗਾਇਕ ਨੇ, ਸਾਡੇ ਚਾਰ ਰੇਡੀਓ ਪ੍ਰੋਗਰਾਮ ਨੇ ਫੁੱਲ ਟਾਈਮ ਉੱਤੇ, ਬਹੁਤ ਵੱਡਾ ਮੀਡੀਆ ਜਿਹੜਾ ਪ੍ਰਿੰਟ ਮੀਡੀਆ ਹੈਗਾ, ਹੋਰ ਟੀਵੀ ਪ੍ਰੋਗਰਾਮ ਨੇ, ਸਾਡੇ ਖਿਡਾਰੀ ਨੇ ਜਿਹੜੇ ਉੱਥੋਂ ਦੀ, ਜੇ ਆਪਾਂ ਹਾਕੀ ਦੀ ਟੀਮ, ਫੀਲਡ ਹਾਕੀ ਟੀਮ ਲਾਈਏ, ਉਹਦੇ 'ਚ ਬਹੁਤੇ ਪੰਜਾਬੀ ਹੁੰਦੇ। ਸੋ ਇਹ ਤਰੱਕੀ ਬਹੁਤ ਵੱਡੀ ਹੋਈ ਹੈ। ਲੇਕਿਨ ਇਹਦੇ 'ਚ ਮੈਂ ਤੁਹਾਨੂੰ ਇਹ ਗੱਲ ਕਹਿਣੀ ਚਾਹੁੰਦਾ ਕਿ ਇਹ ਤਰੱਕੀ ਦੇ ਦੋ ਪੱਖ ਨੇ। ਤੁਹਾਨੂੰ ਉਹ ਬੰਦੇ ਮਿਲ ਜਾਣਗੇ ਜਿਹੜੇ ਕਹਿਣਗੇ ਜੀ ਅਸੀਂ ਬਲਬੂਤੇ ਤੇ ਕੀਤੀ ਹੈ, ਜਾਂ ਅਸੀਂ ਇਹਨਾਂ ਨੇ ਜਿਹੜਾ ਖਾਸ ਕਰਕੇ ਜਿਹੜੀ ਖੇਡਾਂ ਦੇ ਖੇਤਰ ਦੇ ਵਿੱਚ ਬਹੁਤ ਵੱਡਾ ਬੇਮੁੱਲਾ ਜਿਹੜਾ ਯੋਗਦਾਨ ਇਹਨਾਂ ਨੇ ਪਾਇਆ। ਇਹਨਾਂ ਨੇ ਸੌਵਾਂ ਨਹੀਂ ਬਲਕਿ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਜਿਹੜੇ ਸਾਡੇ ਪੰਜਾਬ ਦੇ ਨੌਜਵਾਨ ਸੀ, ਉਹਨਾਂ ਨੂੰ ਖੇਡਾਂ ਰਾਹੀਂ ਉਹਨਾਂ ਦੀ ਜ਼ਿੰਦਗੀ ਤਬਦੀਲ ਕੀਤੀ ਹੈ। ਉਹਨਾਂ ਨੂੰ ਖੇਡਾਂ ਰਾਹੀਂ ਉਹਨਾਂ ਨੂੰ ਜ਼ਿੰਦਗੀ ਦਾ ਮਾਰਗ ਦਿਖਾਇਆ ਇਹਨਾਂ ਨੇ ਚੰਗੇ ਪਾਸੇ ਜਾਣ ਦਾ। ਤੇ ਹਰ ਕਹਾਣੀ ਦੀ ਇੱਕ ਸਕਸੈਸ ਸਟੋਰੀ ਜਿਹੜੀ ਹੈਗੀ ਹੈ, ਉਹਦੀ ਜਾਗ ਲਾਈ ਇਹਨਾਂ ਨੇ ਹਰੇਕ ਵਿਅਕਤੀ। ਇਸ ਕਰਕੇ ਜੇ ਕੋਈ ਚੰਗਾ ਸਮਾਜ ਉਸਾਰਨਾ ਤਾਂ ਉਹਦੇ ਵਿੱਚ ਇਸ ਤਰ੍ਹਾਂ ਦੇ ਚੰਗੇ ਬੰਦੇ ਚਾਹੀਦੇ ਜਿਹੜੇ ਇੱਕ ਇੱਕ ਇੱਟ ਕਰਕੇ ਉਸ ਸਮਾਜ ਨੂੰ ਉਸਾਰਨ।
ਮੈਂ ਇਹਨਾਂ ਦਾ ਬਹੁਤ ਧੰਨਵਾਦ ਕਰਦਾ। ਆਪਣੇ ਪਰਿਵਾਰ ਦੇ ਸਮੇਂ ਚੋਂ ਸਮਾਂ ਕੱਢ ਕੇ, ਆਪਣੇ ਬੱਚਿਆਂ ਦੇ ਸਮੇਂ ਚੋਂ ਸਮਾਂ ਕੱਢ ਕੇ, ਬਹੁਤ ਔਖਾ ਹੁੰਦਾ ਦੂਜਿਆਂ ਵਾਸਤੇ ਕੰਮ ਕਰਨਾ, ਪਰ ਜੇ ਨਹੀਂ ਕਰਦੇ ਫਿਰ ਸਮਾਜ ਨਹੀਂ ਬਣਦਾ। ਉਹ ਇਹਨਾਂ ਨੇ ਕੀਤਾ। ਪਲੱਸ ਇਹ ਖੁਸ਼ ਨਸੀਬ ਇਨਸਾਨ ਨੇ। ਅੱਜ ਆਪਾਂ 77 ਸਾਲਾਂ ਦੀ ਗੱਲ ਕਰਦੇ ਹਾਂ, ਜਿਵੇਂ ਪਹਿਲਾਂ ਵੀ ਮੇਰੇ ਦੋਸਤ ਚੇਅਰਮੈਨ ਸਾਹਿਬ ਕਹੇ ਗਏ ਵੀ ਇਹ 60, 65, ਮੈਂ ਤਾਂ ਕਹਿੰਦਾ 55 ਦੇ ਹੀ ਲੱਗਦੇ ਨੇ ਗੱਲ ਕਰਦੇ ਆ। ਤੇ ਇਹ ਖੁਸ਼ ਰਹਿੰਦੇ ਆ। ਇਹ ਹਮੇਸ਼ਾ ਹੀ ਜਿਹੜੇ ਲੱਗੇ ਰਹਿੰਦੇ ਆ ਕਿ ਜਿਹੜੀ ਹੋਰ ਨੌਜਵਾਨਾਂ ਦੀ ਮਦਦ ਕੀਤੀ ਜਾਵੇ। ਸੋ ਮੈਂ ਇਹਨਾਂ ਨੂੰ ਬਹੁਤ ਬਹੁਤ ਮੁਬਾਰਕਬਾਦ ਕਰਦਾ। ਆਫ ਕੋਰਸ ਜਿਹੜੀ ਇਹਨਾਂ ਦੀ ਗੁੱਡ ਹੈਲਥ ਹੈਗੀ ਹੈ, ਅੱਗੇ ਵਾਸਤੇ ਉਹਦੀ ਦੁਆ ਕਰਦਾ ਤੇ ਇਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦਾ ਕਿ ਇਹਨਾਂ ਨੇ ਸਾਨੂੰ ਇੱਥੇ ਬੁਲਾ ਕੇ ਜਿਹੜਾ ਸਾਡਾ ਸਾਰਿਆਂ ਦਾ ਸਤਿਕਾਰ ਕੀਤਾ, ਸਾਨੂੰ ਇਕੱਠੇ ਹੋਣ ਦਾ ਮੌਕਾ ਦਿੱਤਾ। ਮੇਰੇ ਦੋਸਤ ਬੈਠੇ ਤੇ ਸਰਦਾਰ ਹਰਪਾਲ ਸਿੰਘ ਸਮਾਗ, ਉਹ ਪਿੱਛੇ ਬੈਠੇ ਆ, ਕੈਨੇਡਾ ਤੋਂ ਆਏ ਹੋਏ ਨੇ, ਮੇਰੇ ਸ਼ਹਿਰ 'ਚ ਰਹਿੰਦੇ ਆ। ਮੇਰੇ ਇਹ ਦੋਸਤ ਵੀ ਨੇ, ਮੇਰੇ ਇਹ ਸਪੋਰਟਰ ਵੀ। ਇਹਨਾਂ ਨੇ ਮੇਰੀ ਪਹਿਲੀ ਇਲੈਕਸ਼ਨ ਤੋਂ ਲੈ ਕੇ, ਮੈਂ ਛੇ ਇਲੈਕਸ਼ਨ ਜਿੱਤ ਚੁੱਕਿਆ ਉੱਥੇ। ਇਹਨਾਂ ਨੇ ਮੇਰੀ ਪਹਿਲੀ ਇਲੈਕਸ਼ਨ ਤੋਂ ਲੈ ਕੇ ਹੁਣ ਤੱਕ ਦੀ ਇਲੈਕਸ਼ਨ ਤੱਕ ਦਿਨ ਰਾਤ ਲਾ ਕੇ ਆਪਣਾ ਭਰਾ ਸਮਝ ਕੇ ਇਹਨਾਂ ਨੇ ਮਦਦ ਕੀਤੀ ਹੈ ਔਰ ਇਸ ਤਰ੍ਹਾਂ ਦੇ ਹੋਰ ਸਾਡੇ ਦੋਸਤਾਂ ਨੇ ਮਦਦ ਕੀਤੀ ਹੈ ਤੇ ਉਹਨਾਂ ਕਰਕੇ ਅਸੀਂ ਜਿਹੜਾ ਇਸ ਮੁਕਾਮ ਤੇ ਪਹੁੰਚੇ ਹਾਂ। ਗੁਰੂ ਸਾਹਿਬ ਨੇ ਜਿਵੇਂ ਫਰਮਾਨ ਕੀਤਾ, "ਇਨਹੀ ਕੀ ਕਿਰਪਾ ਸੇ ਸਜੇ ਹਮ।" ਸੋ ਇਹਨਾਂ ਦੋਸਤਾਂ ਮਿੱਤਰਾਂ ਦੇ ਕਰਕੇ ਹੀ ਅਸੀਂ ਇਸ ਮੁਕਾਮ ਤੇ ਪਹੁੰਚੇ। ਮੈਂ ਇਹਦਾ ਅੱਜ ਵਿਸ਼ੇਸ਼ ਤੌਰ ਦੇ ਉੱਤੇ ਧੰਨਵਾਦ ਕਰਦਾ ਹਾਂ, ਇਹ ਸਾਡੇ ਇੱਥੇ ਚੱਲ ਕੇ ਆਏ ਹਿੱਸਾ ਲੈਣ ਵਾਸਤੇ। ਮੇਰੇ ਕਰੀਬੀ ਦੋਸਤ ਪ੍ਰੋਫੈਸਰ ਗੁਰਜੀਤ ਸਿੰਘ ਮਾਨ ਇੱਥੇ ਬੈਠੇ ਆ, ਇਹ ਮੇਰੇ ਜਮਾਤੀ ਨੇ, ਅਸੀਂ ਇਕੱਠੇ ਕਾਲਜ ਗਏ ਆ। ਇਹਨਾਂ ਨੇ ਵੀ ਸਾਰੀ ਉਮਰ ਜਿਹੜਾ ਫਿਲਾਸਫੀ ਵਿਦਿਆਰਥੀਆਂ ਨੂੰ ਪੜ੍ਹਾਈ ਹੈ, ਸ਼ਹੀਦ ਭਗਤ ਸਿੰਘ 'ਚ ਵੀ ਪੜ੍ਹਾਈ ਹੈ, ਰਜਿੰਦਰਾ ਕਾਲਜ ਬਠਿੰਡੇ ਦੇ ਵਿੱਚ ਪੜ੍ਹਾਈ ਹੈ ਤੇ ਇਹਨਾਂ ਨੇ ਵੀ ਜਿਹੜਾ ਸਾਡੀ ਨੌਜਵਾਨ ਪੀੜ੍ਹੀ ਨੂੰ ਸੇਧ ਦੇਣ ਵਾਸਤੇ ਕੰਮ ਕੀਤਾ, ਮੈਂ ਇਹਨਾਂ ਦਾ ਧੰਨਵਾਦ ਕਰਦਾ। ਪਰਮਜੀਤ ਸਿੰਘ ਬੈਠੇ ਨੇ ਇੱਥੇ, ਮੈਨੂੰ ਦਿਖ ਰਹੇ ਆ ਪਿੱਛੇ ਚੱਲ ਕੇ ਸਾਡੇ, ਇਹ ਵੀ ਬੜੇ ਪਿਆਰੇ ਦੋਸਤ ਨੇ, ਇਹ ਵੀ ਇਸ ਦਾ ਚੱਲ ਕੇ ਆਏ, ਮੈਂ ਇਹਨਾਂ ਦਾ ਵੀ ਧੰਨਵਾਦ ਕਰਦਾ। ਔਰ ਤੁਹਾਡੇ ਸਾਰਿਆਂ, ਤੁਸੀਂ ਅੱਜ ਦਾ ਸਮਾਗਮ ਤੁਹਾਡੇ ਨਾਲ ਹੀ ਸਮਾਗਮ, ਜੇ ਤੁਸੀਂ ਨਾ ਚੱਲ ਕੇ ਆਉਂਦੇ। ਤੁਸੀਂ ਬੜੇ ਧਿਆਨ ਨਾਲ ਸੁਣਿਆ, ਮੈਨੂੰ ਉਮੀਦ ਹੈ ਕਿ ਮੈਂ ਤੁਹਾਡੇ ਕੰਨ 'ਚ ਹੋ ਸਕਦਾ ਕੋਈ ਚੰਗੀ ਗੱਲ ਪਾ ਸਕਿਆ ਹੋਵਾਂ ਤੇ ਮੈਂ ਤੁਹਾਡਾ ਉਹ ਸੁਣਨ ਦੇ ਲਈ ਤੁਹਾਡਾ ਧੰਨਵਾਦ ਕਰਦਾ ਹਾਂ। ਇੱਕ ਦੋ ਸਵਾਲ ਕੀਤੇ ਗਏ ਹੈ, ਉਹਦੇ 'ਚ ਮੈਂ ਤੁਹਾਨੂੰ ਇਹ ਗੱਲ ਜ਼ਰੂਰ ਕਹਿਣਾ ਚਾਹੁੰਦਾ ਕਿ ਜਦੋਂ ਅਸੀਂ ਵਿਦਿਆਰਥੀਆਂ ਦੀ ਗੱਲ ਕਰਦੇ ਹਾਂ
ਜਾ ਰਿਹਾ ਹੈ ਸਰਦਾਰ ਦਰਸ਼ਨ ਸਿੰਘ ਜੀ ਸੰਧੂ ਜੀ ਨੂੰ। ਬਹੁਤ ਬਹੁਤ ਧੰਨਵਾਦ ਬਰਾੜ ਸਾਹਿਬ।
ਇੱਕ ਮਿੰਟ।
ਸੋ ਔਰ ਡਿਪਟੀ ਸਪੀਕਰ ਵੀ ਭਾਰਤੀ ਮੂਲ ਦਾ ਹੈ। ਸੋ ਬਹੁਤ ਵਡਮੁੱਲਾ ਯੋਗਦਾਨ ਹੈ ਪੰਜਾਬੀਆਂ ਦਾ ਕੈਨੇਡਾ ਦੀ ਡਿਵੈਲਪਮੈਂਟ ਵਿੱਚ। ਸੋ ਬਹੁਤ ਹੀ ਸ਼ੁਭ ਵਿਚਾਰ ਸਨ। ਸੋ
ਸੋ ਇੰਨਾ ਕਹਿੰਦਾ ਹੋਇਆ ਖਿਮਾ ਦਾ ਜਾਚਕ ਹਾਂ ਜੀ। ਸਤਿ ਸ਼੍ਰੀ ਅਕਾਲ।
ਸਿੰਘ ਜੀ ਨੂੰ ਹੀਰੇ ਵੈਲਫੇਅਰ ਕਲੱਬ ਵੱਲੋਂ ਉਹਨਾਂ ਦੇ ਜਨਮ ਦਿਨ ਦੀਆਂ ਲੱਖ ਲੱਖ ਮੁਬਾਰਕਾਂ ਦਿੰਦਾ ਹਾਂ ਔਰ ਬਹੁਤ ਧੰਨਵਾਦ ਕਰਦਾ ਹਾਂ ਹੀਰੇ ਵੈਲਫੇਅਰ ਕਲੱਬ ਵੱਲੋਂ ਪ੍ਰੋਫੈਸਰ ਦਰਸ਼ਨ ਸਿੰਘ ਜੀ ਦਾ, ਜਿਨ੍ਹਾਂ ਨੇ ਅੱਜ ਖੂਬਸੂਰਤ ਸ਼ਾਮ ਦਾ ਪ੍ਰਬੰਧ ਕੀਤਾ, ਔਰ ਬਹੁਤ ਹੀ ਧੰਨਵਾਦ ਕਰਦਾ ਬ੍ਰਿਟਿਸ਼ ਕੋਲੰਬੀਆ ਦੇ ਕੈਬਨਿਟ ਮੰਤਰੀ ਬਰਾੜ ਸਾਹਿਬ ਦਾ ਔਰ ਉਹਨਾਂ ਦੇ ਨਾਲ ਆਏ ਉਹਨਾਂ ਦਾ ਦੋਸਤਾਂ ਦਾ, ਸਰਦਾਰ ਸੁਖਦੇਵ ਸਿੰਘ ਜੀ ਦਾ, ਖੋਸਾ ਸਾਹਿਬ ਦਾ, ਚੇਅਰਮੈਨ ਪਲਾਨਿੰਗ ਬੋਰਡ, ਔਰ ਵਿਸ਼ੇਸ਼ ਧੰਨਵਾਦ ਸਾਡੇ ਛੋਟੇ ਵੀਰ ਸਰਦਾਰ ਰੁਪਿੰਦਰ ਸਿੰਘ ਜੀ ਬਾਦਲ, ਤਹਿਸੀਲਦਾਰ ਕੋਟਕਪੂਰਾ ਦਾ, ਔਰ ਸਾਰੇ ਹੀ ਹੀਰੇ ਵੈਲਫੇਅਰ ਕਲੱਬ।
Happy birthday to you. Happy birthday.
ਛੋਟੇ ਬੱਚਿਆਂ ਨੂੰ ਪਹਿਲਾਂ ਲੈ ਸਕਦੇ ਹੋ। ਯਾਰ, ਕੋਈ ਨਹੀਂ ਯਾਰ।
ਇਹਨਾਂ ਕਰਾਓ ਜੀ, ਕਲੱਬ ਵਾਲੇ ਆਓ। ਮੈਂ ਆਪੇ ਕਰ ਲੂੰ।
ਗੁਰਜੀਤ ਆ ਵੀ ਜਮਾਤੀ ਤੇ ਆਇਆ ਗੁਰਜੀਤ, ਐ ਨਾ ਕਰੋ ਜੀ।
ਇਹ ਠੀਕ ਹੈ, ਹਾਂ, ਇਹ ਠੀਕ ਹੈ ਹੁਣ।
ਮੈਂ ਲੈ ਲਿਆ ਜੀ।
ਆ ਗਿਆ ਜੀ, ਆ ਗਿਆ।
ਧਿਆਨ ਨਾਲ, ਇੱਧਰ, ਇੱਧਰ, ਇੱਧਰ।
After you, sir.
ਮੂੰਹ ਲਾ ਚਲੋ ਜੀ। ਚੱਲ 15 ਜੀ। ਇਹ ਆਪਣੇ ਦਾ
ਕਿੱਦਾਂ ਭਾਜੀ? ਹੈ ਜੀ, ਆਜੋ। ਓਹੋ। ਕਰੋ ਕਰੋ, ਮੂੰਹ ਮਿੱਠਾ ਕਰਾਓ, ਕਰੋ।
ਇੱਧਰ ਹੀ ਆਇਓ ਸਾਹਮਣੇ।
ਹੁਣ ਉਹਨੇ ਕਹਿਣਾ ਛੱਡ।
ਇੱਕ ਮਿੰਟ ਸਰ।
ਕਿਹੜਾ?
ਓਕੇ ਓਕੇ।
ਉਹ ਪਲਾਨ ਉਹ
ਹਾਂਜੀ ਚੇਅਰਮੈਨ ਸਰ।
ਆ ਤੇ ਆ ਗਏ ਸਿਰਾ ਲਾ ਕੇ।
ਹਾਂਜੀ ਹਾਂਜੀ।
ਨਾਲ ਹੋ ਜਾਓ। ਹੋ ਗਈ ਸਾਹਿਬ।
ਸੋ ਬਰਾੜ ਸਾਹਿਬ ਨੇ ਕਾਬਲੇ
ਚਲੋ ਜੀ, ਲਓ ਜੀ, ਇੱਧਰ ਲਓ ਜੀ। ਬੱਬੂ ਜੀ,
ਬੱਬੂ ਜੀ, ਮੂੰਹ ਨਹੀਂ ਲਾਣਾ ਬਸ ਮੇਰਾ।
ਬਾਬੂ।
ਤੁਹਾਡੀ ਫੋਟੋ ਨਹੀਂ ਆਣੀ ਫਿਰ। ਖਾਲਸਾ ਸਾਹਿਬ, ਇੱਧਰ
ਫੋਟੋ ਵੀ ਵਧੀਆ।
ਹਾਂ ਬੱਬੂ, ਹੋ ਗਈ, ਹੋ ਗਈ ਅਰੋੜਾ ਸਾਹਿਬ, ਹੋ ਗਈ।
ਸੱਜੂ ਕਰ ਮੈਂ ਸੱਜੂ।
ਖੜੇ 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 ਖੜੇ।
ਰਿਕਾਰਡਿੰਗ ਆਈ ਹੈ।